ਉਹ ਕਹਿੰਦੇ ਆ, ਕਹਿੰਦੇ ਬਾਈ ਜੇ ਹੁਣ ਸੋਲਾਂ ਟੀਮਾਂ ਸੱਦੀਆਂ, ਉਹਨਾਂ ਨੂੰ ਤਾਂ ਪੰਜਾਹ ਪੰਜਾਹ ਹਜ਼ਾਰ ਦੇ ਦਿੰਦੇ ਆ ਹਾਰੀਆਂ ਨੂੰ ਵੀ, ਹਨਾ।
ਹੂੰ ਹੂੰ
ਉਹ ਕਹਿੰਦੇ ਸਾਨੂੰ ਕਿਰਾਇਆ ਤਾਂ ਇੱਕ ਪਾਸੇ ਰਹਿ ਗਿਆ, ਸਾਡੀ ਐਂਟਰੀ ਫੀਸ ਵੀ ਨਹੀਂ ਮੋੜਦੇ।
ਬਿਲਕੁਲ।
ਵੀ ਧੱਕਾ ਕਬੱਡੀ ਦਾ ਇਹ ਬਹੁਤ ਧੱਕਾ ਇਹ ਨਵੇਂ ਪਲੇਅਰਾਂ ਨਾਲ ਜੇ ਦੇਖੀਏ ਆਪਾਂ।
ਜੀ ਜੀ
ਹੁਣ ਇੱਕ ਬੰਦਾ, ਹੁਣ ਇੱਕ ਟੀਮ ਜਾਂਦੀ ਆ, ਜੇ ਦੇਖੀਏ ਤਾਂ ਗੁਰਮੀਤ ਵੀਰੇ ਚਾਰ ਤੋਂ ਪੰਜ ਹਜ਼ਾਰ ਰੁਪਇਆ ਖਰਚਾ ਇੱਕ ਟੀਮ ਦਾ ਜੇ ਜਾਂਦੀ ਆ ਤਾਂ।
ਬਿਲਕੁਲ ਜੀ, ਬਿਲਕੁਲ। ਹੂੰ
ਜੇ ਹੁਣ ਉਹ ਨਾਰਮਲ ਘਰਾਂ ਦੇ ਮੁੰਡੇ ਹੁਣ ਵਿਚਾਰੇ, ਜੇ ਹੁਣ ਟੀਮ ਹਾਰ ਕੇ ਆ ਗਈ, ਸਾਡੇ ਵੀ ਘਰ ਦੇ ਪੁੱਛਦੇ ਜੇ ਅਸੀਂ ਰੋਜ਼ ਕਈ ਵਾਰੀ ਹਾਰ ਕੇ ਆ ਜਾਣਾ, ਉਹਨਾਂ ਨੇ ਕਹਿਣਾ ਤੁਸੀਂ ਜਿੱਤੋਗੇ ਕਦੋਂ, ਹਨਾ।
ਹੂੰ ਹੂੰ
ਹੁੰਦਾ ਹੀ ਆ ਨਾ, ਘਰੋਂ ਖਰਚਾ ਲੈ ਕੇ ਆਪਾਂ ਕਿੰਨਾ ਕੁ ਚਿਰ ਖੇਡੀ ਜਾਵਾਂਗੇ, ਖੁਰਾਕ ਵੀ ਖਾਣੀ ਆ, ਮਿਹਨਤ ਕਰਨੀ ਆ, ਸਾਰਾ ਕੁਝ, ਗੱਡੀਆਂ ਦਾ ਖਰਚਾ ਹੋਰ।
ਬਿਲਕੁਲ
ਵੀ ਨਵੇਂ ਮੁੰਡਿਆਂ ਨੂੰ ਨਾ ਚਾਹੇ ਥੋੜਾ ਕਿਰਾਇਆ ਦੇ ਦੇਣਾ, ਚਾਰ ਹਜ਼ਾਰ ਦੇ ਦੇਣ, ਪੰਜ ਹਜ਼ਾਰ ਦੇ ਦੇਣਾ, ਤੀਹ ਬੱਤੀ ਟੀਮਾਂ ਤੁਸੀਂ ਖੁੱਲੀਆਂ ਸੱਦੋ, ਤੇ ਜਿਹੜਾ ਤੁਸੀਂ ਵੱਡੇ ਵੱਡੇ ਨਾਮ ਧਰੇ ਆ, ਜਿਵੇਂ ਕਮੈਨਾਂ ਧਰਤੀਆਂ, ਹੋਰ ਧਰਤੀਆਂ, ਚਲ ਉਹ ਵੀ ਹੁਣ ਧਰੀ ਚੱਲੋ ਕੋਈ ਗੱਲ ਨਹੀਂ, ਪਰ ਉਹਦੇ ਵਿੱਚੋਂ ਦੋ ਚਾਰ ਲੱਖ ਨਵੇਂ ਪਲੇਅਰਾਂ ਨੂੰ ਵੀ ਵੰਡ ਦਿਓ, ਨਵੇਂ ਪਲੇਅਰਾਂ ਦਾ ਕੋਈ ਨਾ ਕੋਈ ਬਣ ਜੇ ਵਿਚਾਰਿਆਂ।
ਬਿਲਕੁਲ ਬਿਲਕੁਲ। ਇਹ ਇਹ ਵੀਰੇ ਜਿਹੜੀਆਂ ਜਿਹੜੇ ਵੱਡੇ ਪਲੇਅਰ ਨੇ, ਜਿਵੇਂ ਸਿਲੈਕਟਡ ਜੇ ਪਲੇਅਰ ਨੇ, ਇਹਨਾਂ ਦੀ ਇੱਕ ਟੀਮ ਬਣਾ ਲਈ ਜਾਂਦੀ ਆ, ਹਨਾ? ਜਿਵੇਂ ਆਪਾਂ ਗੱਲ ਕਰਦੇ ਸੀ ਪਿੰਡ ਵਾਰ ਵਾਲਾ ਸਿਸਟਮ ਥੋੜ੍ਹਾ ਜਿਹਾ ਖਤਮ ਹੋ ਚੱਲਿਆ, ਹਨਾ?
ਹਾਂਜੀ ਹਾਂਜੀ। ਹੂੰ ਹੂੰ
ਵੀ ਜਿਵੇਂ ਚਲੋ ਪਹਿਲਾਂ ਨਰੋਲ ਪਿੰਡ ਵਾਰ ਸੀ, ਫਿਰ ਇੱਕ ਬਾਹਰੋਂ ਹੋ ਗਿਆ, ਦੋ ਬਾਹਰੋਂ ਹੋ ਗਏ, ਫਿਰ ਚਾਰ ਵੀ ਬਾਹਰੋਂ ਹੋ ਗਏ ਮੇਰਾ ਖਿਆਲ, ਹਨਾ?
ਹੂੰ ਹੂੰ ਚਾਰ ਚੱਲੇ ਆ, ਹਾਂ ਤਿੰਨ ਚਾਰ ਤਾਂ ਆਮ ਹੀ ਚੱਲੇ ਆ ਪਹਿਲਾਂ, ਹਾਂ ਬਹੁਤ।
ਆਮ ਚੱਲੇ ਆ, ਹਨਾ?
ਉਦੋਂ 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 ਹੀ ਪਲੇ ਪਿੰਡ ਬਾਰ ਦੀਆਂ ਟੀਮਾਂ ਉਦੋਂ ਹੀ ਘਟੀਆਂ ਜਦੋਂ ਤਿੰਨ ਤੋਂ ਚਾਰ ਪਲੇਅਰ ਹੋਏ ਆ ਨਾ ਟੀਮਾਂ ਦੇ ਵਿੱਚ।
ਤੇ ਕੁਛ ਕੁ ਉਦੋਂ ਹੀ ਘਟੀਆਂ ਜੀ।
ਉਦੋਂ ਕੀ ਹੋਇਆ, ਜੇ ਕਿਸੇ ਪਿੰਡ ਦੇ ਦੋ ਮੁੰਡੇ ਤਕੜੇ ਆ, ਜੇ ਮੰਨ ਲਓ ਬੱਸੀਆਂ ਦੇ ਦੋ ਆ ਤਕੜੇ, ਉਹ ਅਚਰਾਲ ਵਾਲਿਆਂ ਨੇ ਕਹਿਣਾ ਤੁਸੀਂ ਸਾਡੇ 'ਚ ਖੇਡ ਲਓ।
ਹਾਂ ਜੀ,
ਹੁਣ ਬੱਸੀਆਂ ਟੀਮ ਖਤਮ ਹੋ ਗਈ ਨਾ, ਜਦੋਂ ਦੋ ਚਲੇ ਗਏ ਉਧਰ, ਤੇ ਉੱਥੋਂ ਘਟਦੇ ਘਟਦੇ ਹੁਣ ਜਿਹੜੇ ਦੂਜੇ ਦੋ ਲਏ ਸੀ, ਜੇ ਹੁਣ ਅਚਰਾਲ ਦੀ ਟੀਮ ਜਿੱਤਦੀ ਆ, ਉਹ ਉਹਨਾਂ ਨੂੰ ਲਾਲਚ ਬਣਾ, ਉਹਨਾਂ ਨੇ ਕਹਿਣਾ ਕੱਲ੍ਹ ਨੂੰ ਫੇਰ ਆਪਾਂ ਅਚਰਾਲ 'ਚ ਹੀ ਖੇਡਾਂਗੇ ਯਾਰ, ਵੀ ਕਿਉਂਕਿ ਟੀਮ ਦੋ ਤਿੰਨ ਪਲੇਅਰ ਉਹਨਾਂ ਦੇ ਆ, ਦੋ ਆਪਾਂ ਤਕੜੇ ਹੋ ਗਏ, ਅਕੈਡਮੀ ਵਾਂਗੂ ਹੋ ਗਈ।
ਖਤਮ ਹੋ ਗਈ ਜੀ ਜੀ, ਹਾਂ ਉਧਰੋਂ ਹੂੰ ਅਕੈਡਮੀ ਹੋ
ਉਹ ਫਿਰ ਹੌਲੀ ਹੌਲੀ ਪਿੰਡ ਬਾਰ ਦੀਆਂ ਟੀਮਾਂ ਜਿਹੜੀਆਂ ਖਤਮ ਹੁੰਦੀਆਂ ਗਈਆਂ।
ਆ। ਜੇ ਕੋਈ ਥੱਲੜਾ ਉਸ ਪਿੰਡ ਦਾ ਖੇਡਣਾ ਵੀ ਚਾਹੁੰਦਾ ਤਾਂ ਉਹ ਦੂਜੇ ਨੂੰ ਹੰਗਾਰਾ ਨਹੀਂ ਦਿੰਦੇ ਸੀ,
ਨਹੀਂ ਹੰਗਾਰਾ ਨਹੀਂ ਦਿੰਦੇ ਉਹ, ਫਿਰ ਅਗਲਾ ਕਹਿੰਦਾ ਯਾਰ ਉਹ ਜਿੱਤ ਕੇ ਆਉਂਦੇ ਆ, ਅਸੀਂ ਹਾਰ ਕੇ ਆਉਂਦੇ ਆ, ਉਹੀ ਮਨ ਟੁੱਟ ਜਾਂਦਾ। ਉਹ ਪਿੰਡ ਦੇ ਕਹਿਣ ਲੱਗ ਜਾਂਦੇ ਆ, ਘਰ ਦੇ ਕਹਿਣ ਲੱਗ ਜਾਂਦੇ ਆ। ਬਹੁਤ ਪਲੇਅਰਾਂ ਨੇ ਕੌਡੀ ਛੱਡੀ ਆ ਖਰਚੇ ਪੱਖੋਂ, ਬਹੁਤ ਜਾਣਿਆਂ ਨੇ ਛੱਡੀ ਆ।
ਛੱਡੀ ਆ
ਹੁਣ ਅਸੀਂ ਵਿੱਚ ਰਹੇ ਆ, ਸਾਨੂੰ ਪਤਾ ਵਾ, ਆਮ ਬੰਦੇ ਨੂੰ ਸ਼ਾਇਦ ਨਹੀਂ ਪਤਾ, ਇਹ ਗੱਲ ਨਹੀਂ ਸਮਝ ਸਕਦਾ, ਪਰ ਇਹ ਪੱਖੋਂ ਪਲੇਅਰਾਂ ਨੇ ਬਹੁਤ ਕੌਡੀ ਛੱਡੀ।
ਜੀ। ਰਵੀ ਵੀਰੇ, ਜਿਵੇਂ ਅੱਜ ਦੀ ਕਬੱਡੀ 'ਤੇ ਇਲਜ਼ਾਮ ਲੱਗ ਰਿਹਾ ਕਿ ਕਬੱਡੀ 'ਚ ਨਸ਼ਾ ਬਹੁਤ ਜ਼ਿਆਦਾ ਆ, ਮੇਰਾ ਖਿਆਲ ਮੈਂ ਤੁਹਾਨੂੰ ਪੁੱਛਣ ਤੋਂ ਪਹਿਲਾਂ ਹੀ ਇਹ ਕਹਿ ਸਕਦਾ ਵੀ ਇਹ 'ਚ ਕੋਈ ਸ਼ੱਕ ਨਹੀਂ ਹੈ ਨਸ਼ਾ ਹੈਗਾ ਵਾ, ਤੇ ਕਿਸ ਹੱਦ ਤੱਕ ਇਹ ਨਸ਼ਾ ਵਾ?
ਹਾਂਜੀ ਹਾਂਜੀ।
ਉਹ ਜਿਹੜੀ ਪਹਿਲੀ ਕਬੱਡੀ ਸੀ ਤੇ ਹੁਣ ਵਾਲੀ ਕਬੱਡੀ ਆ, ਇਹਨਾਂ ਦੋਨਾਂ 'ਚ ਕਿੰਨਾ ਕੁ ਅੰਤਰ ਆ? ਨਸ਼ੇ ਵਾਲਾ ਕਿੰਨਾ ਕੁ ਅੰਤਰ ਆ ਤੇ ਕਬੱਡੀ ਦਾ ਵੈਸੇ ਕਿੰਨਾ ਕੁ ਅੰਤਰ ਆ?
ਦੇਖੋ ਇਹ ਥੋੜੀ ਗੱਲ ਨਾ ਗੁਰਮੀਤ ਵੀਰੇ ਲੰਬੀ ਹੋ ਜਾਣੀ ਆ, ਤੇ ਇਹ ਜੇ ਆਪਾਂ ਕੌਡੀ ਦੇ ਵਿੱਚ ਨਸ਼ਾ ਕਹਿ ਸਕਦੇ ਆ ਹੈਗਾ, ਨਸ਼ਾ ਹੋਰ ਚੀਜ਼ ਆ।
ਜੀ
ਇੱਕ ਚੀਜ਼ ਹੁੰਦੀ ਆ ਵੀ ਗੇਮਾਂ 'ਚ ਸਾਰੀਆਂ 'ਚ ਹੀ ਕੋਈ ਨਾ ਕੋਈ ਪਲੇਅਰ ਲੈਂਦੇ ਆ, ਕੋਈ ਪ੍ਰੋਡਕਟ ਹੋ ਗਿਆ, ਲੋਕ ਜਿਹਨੂੰ ਨਹੀਂ ਪਤਾ ਉਹਨੂੰ ਵੀ ਨਸ਼ਾ ਕਹਿੰਦੇ ਆ, ਹਨਾ।
ਜੀ, ਉਹਨੂੰ ਕਹਿੰਦੇ ਆ
ਉਹ ਉਹ ਚੀਜ਼ ਤਾਂ ਨਹੀਂ ਹੈਗੀ ਨਸ਼ੇ ਵਾਲੀ।
ਜੀ।
ਜੇ ਕੋਸਕ ਦੇ ਵਿੱਚ ਚੀਜ਼ ਜੇ ਦੇਖੀਏ ਹੈਗੀ ਆ ਜਿਹੜੀ, ਉਹ ਪਲੇਅਰ ਨਾ ਆਪਾਂ ਕੋਰਾ ਨਾ ਨਹੀਂ ਕਰ ਸਕਦੇ ਵੀ ਹੈ ਨਹੀਂ ਗੀ।
ਹਾਂ, ਇਹੀ ਚੀਜ਼ ਮੈਂ ਕਹਿ ਰਿਹਾ।
ਹਾਂ, ਕੋਰਾ ਨਾ ਤਾਂ ਨਹੀਂ ਕਰ ਸਕਦੇ, ਵਰਤਦੇ ਹੈਗੇ ਆ ਪਲੇਅਰ, ਚੱਲਦਾ ਇਹ ਪਹਿਲਾਂ ਤੋਂ ਹੀ ਆਇਆ।
ਜੀ।
ਜਦੋਂ ਅਸੀਂ ਖੇਡਦੇ ਨਾ, ਮੈਂ ਦੋ ਹਜ਼ਾਰ ਚ ਸ਼ੁਰੂਆਤ ਕਰੀ ਆ ਖੇਡਣ ਦੀ, ਦੋ ਹਜ਼ਾਰ ਪੰਜ ਛੇ ਤੱਕ ਸਾਨੂੰ ਜਮਾ ਨਹੀਂ ਸੀ ਪਤਾ ਇਹ ਚੀਜ਼ ਦਾ।
ਜੀ। ਜੀ।
ਆਪਾਂ ਝੂਠ ਨਹੀਂ ਬੋਲਦੇ, ਖੇਡੇ ਹੋਏ ਆ, ਕੱਲ ਨੂੰ ਕੋਈ ਕਮੈਂਟ ਕਰਕੇ ਵੀ ਕਹਿ ਸਕਦਾ ਹਨਾ ਵੀ ਆ ਸੱਚੇ ਸੁੱਚੇ ਬਣਦੇ ਆ।
ਜੀ। ਹਾਂਜੀ। ਜੀ।
ਉਹਦੇ ਵਿੱਚ ਨਾ ਅਸੀਂ ਥੋੜਾ ਜਿਹਾ ਸ਼ਿਕਾਰ ਹੋ ਗਏ ਸੀ ਇਹ ਚੀਜ਼ ਦਾ।
ਓਕੇ।
ਹੁਣ ਮੰਨ ਕੇ ਚਲੋ ਸਾਨੂੰ ਦਸ ਸਾਲ ਹੋ ਗਏ ਕਬੱਡੀ ਖੇਡਦਿਆਂ ਨੂੰ, ਹੁਣ ਕੋਈ ਦੋ ਤਿੰਨ ਸਾਲ ਦਾ ਪਲੇਅਰ, ਉਹ ਦੋ ਤਿੰਨ ਸਾਲ ਹੀ ਹੋਏ ਆ, ਸਾਨੂੰ ਦਸ ਹੋ ਗਏ, ਉਹਨੂੰ ਤਿੰਨ ਹੋਏ ਆ, ਉਹ ਸਾਡੇ ਬਰੋਬਰ ਤਕੜਾ ਹੋ ਗਿਆ।
ਹਾਂਜੀ। ਹੂੰ। ਹੂੰ।
ਉੱਥੇ ਸਾਨੂੰ ਸ਼ੱਕ ਆਉਂਦੀ ਸੀ ਯਾਰ ਵੀ ਬੰਦੇ ਦਾ ਕੁਛ ਕਰਿਆ ਹੋਇਆ ਇਹਦਾ ਹਨਾ। ਫਿਰ ਸਾਨੂੰ ਵੀ ਥੋੜਾ ਜਿਹਾ ਪਤਾ ਲੱਗਿਆ ਵੀ ਜਿਵੇਂ ਭਾਰ ਭੂਰ ਵਧਾਉਣ ਵਾਲੇ ਆਹ ਪ੍ਰੋਡਕਟ ਚੱਲੇ ਸੀ ਨਵੇਂ, ਪਾਊਡਰ ਹੋ ਗਏ ਜਾਂ ਹੋਰ ਕੋਈ ਟੀਕਾ ਟੱਲਾ ਤਾਂ ਨਹੀਂ ਲਾਇਆ, ਐਵੇਂ ਕਹਿ ਦਈਏ।
ਹੂੰ। ਜੀ। ਹੂੰ। ਜੀ।
ਤੇ ਉਹਦੇ ਵਿੱਚ ਸ਼ਿਕਾਰ ਅਸੀਂ ਵੀ ਹੋਏ ਆ। ਪਰ ਹੁਣ ਜਿਹੜਾ ਹੋਣਾ ਨਾ ਸਿਸਟਮ, ਹੁਣ ਸਿਸਟਮ ਪਲੇਅਰਾਂ ਦਾ ਇਹ ਆ ਵੀ ਜੇ ਕਿਸੇ ਨੇ ਸ਼ੁਰੂਆਤ ਕਰਨੀ ਆ ਕਬੱਡੀ ਦੀ, ਉਹ ਸ਼ੁਰੂਆਤ ਐ ਨਹੀਂ ਹੈਗੀ ਵੀ ਤਿੰਨ ਚਾਰ ਸਾਲ ਬੰਦਾ ਇਕੱਲੀ ਮਿਹਨਤ ਤੇ ਹੀ ਕਰੂਗਾ।
ਜੀ। ਕਰੋ।
ਹੁਣ ਮੁੱਢ ਤੋਂ ਹੀ ਥੋੜਾ ਜਿਹਾ ਵਰਤਦੇ ਆ ਪਲੇਅਰ ਲਾਗੇ ਕਰਨ।
ਜੀ।
ਸਾਰੇ ਨਹੀਂ ਕਹਿ ਸਕਦੇ, ਮਜਬੂਰੀ ਬਣ ਗਈ ਪਲੇਅਰਾਂ ਦੀ। ਹੁਣ ਇੱਕ ਟੀਮ ਦਾ ਕਰਿਆ ਹੋਇਆ ਦੂਜੀ ਦਾ ਕਰਿਆ ਨਹੀਂ ਹੋਇਆ, ਉਹਦੇ ਬਰੋਬਰ ਖੇਡ ਨਹੀਂ ਸਕਦੀ।
ਹੂੰ। ਹੂੰ।
ਫਰਕ ਹੈਗਾ ਇਹ ਚੀਜ਼ ਦਾ, ਮੰਨਣਾ ਪਊਗਾ।
ਬਿਲਕੁਲ।
ਪਲੇਅਰ ਵੀ ਮੰਨਣ ਥੋੜਾ ਜਿਹਾ, ਤੇ ਥੋੜਾ ਥੋੜਾ ਚਲੋ ਹੌਲੀ ਹੌਲੀ ਜਾਗਰਤਾ ਆ ਜੇ ਤਾਂ ਆਪਾਂ ਕਹਿੰਦੇ ਆ ਮਹਾਰਾਜ ਵੀ ਕਲੀਨ ਹੋ ਜੇ ਥੋੜੀ ਜਿਹੀ, ਵਧੀਆ ਪਲੇਅਰ ਪਹਿਲਾਂ ਵਾਂਗੂ ਹੋ ਜਾਣ ਨਾ।
ਜੀ। ਬਿਲਕੁਲ ਵੀਰੇ।
ਪਰ ਜੇ ਕਹੀਏ ਤਾਂ ਹੈਗਾ ਥੋੜਾ ਥੋੜਾ ਸਿਸਟਮ ਹੈਗਾ ਵਾ।
ਇਹ ਇਹਦੇ 'ਚ ਵੀਰੇ ਜ਼ਿੰਮੇਵਾਰ ਆਪਾਂ ਇਹਦਾ, ਮੈਂ ਆਮ ਹੀ ਆਪਾਂ ਇੰਟਰਵਿਊ ਸੁਣ ਰਹੇ ਹਾਂ, ਪੋਡਕਾਸਟਾਂ ਚੱਲ ਰਹੀਆਂ ਨੇ ਚੈਨਲਸ ਤੇ, ਇਹੀ ਮੁੱਦਾ ਉਠਾਈ ਜਾਂਦੇ ਆ, ਹਾਂ ਹੈਗਾ, ਉਹ ਕਹਿੰਦੇ ਨਹੀਂ ਹੈਗਾ, ਉਹ ਕਹਿੰਦੇ ਹੈਗਾ, ਆਹੀ ਗੱਲ ਹੋਈ ਜਾਂਦੀ ਆ।
ਹਾਂਜੀ। ਹੂੰ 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 ਹੂੰ
ਇਹ ਗੱਲ ਤੇ ਕੋਈ ਨਹੀਂ ਆਉਂਦਾ ਕੌਣ ਜ਼ਿੰਮੇਵਾਰ ਆ। ਵੀਰੇ ਮੈਂ ਇੱਕ ਨਾ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਵੀ ਜਿਵੇਂ ਨਸ਼ਾ ਹੈਗਾ, ਮੰਨ ਲਓ ਵੀ ਇੱਕ ਕੋਚ ਦੇ ਅੰਡਰ ਇੱਕ ਟੀਮ ਖੇਡਦੀ ਆ, ਇੱਕ ਬੰਦਾ ਨਵਾਂ ਹੀ ਐਂਟਰ ਕੀਤਾ ਅੱਜ, ਜਿਵੇਂ ਆਪਾਂ ਕਹਿੰਦੇ ਵੀ ਉਹ ਨਵੇਂ ਸ਼ੁਰੂ ਕਰ ਲੈਂਦੇ ਇਸ ਚੀਜ਼ ਨੂੰ, ਇਹ ਫਿਰ ਕਿਤੇ ਨਾ ਕਿਤੇ ਕੋਚ ਵੀ ਉਹਦਾ ਜ਼ਿੰਮੇਵਾਰ ਹੈਗਾ, ਉਹਨੂੰ ਕੋਚ ਨੂੰ ਪਤਾ ਨਹੀਂ ਲੱਗਦਾ ਜਾਂ ਕੋਚ ਨੂੰ ਗਾਈਡ ਐਵੇਂ ਕਰਦਾ ਵਾ ਵੀ ਹਾਂ ਥੋੜਾ ਬਹੁਤਾ ਕਰ ਲਾ।
ਹਾਂਜੀ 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 ਹੂੰ। ਨਹੀਂ, ਕੋਚ ਵੀਰੇ ਹੁਣ ਆਏ ਆ ਜਿਹੜੇ ਤਾਂ ਪੁਰਾਣੇ ਕਬੱਡੀ ਵਾਲੇ ਕੋਚ ਆ, ਉਹ ਤਾਂ ਛੇਤੀ ਨਹੀਂ ਇਹ ਚੀਜ਼ ਕਰਨ ਦਿੰਦੇ ਪਲੇਅਰਾਂ ਨੂੰ ਜਿਹੜੇ ਹੈਗੇ ਆ ਹਨਾ।
ਹਾਂਜੀ। ਜੀ। ਜੀ।
ਵਿੱਚ ਹੁਣ ਕਈ ਕੋਚ ਇਹੋ ਜਿਹੇ ਆ ਵੀ ਜਿਹੜੇ ਕਬੱਡੀ ਨਹੀਂ ਖੇਡੇ ਉਨੀ, ਚਲੋ ਕ- ਕਬੱਡੀ ਨੂੰ ਉਹ ਸਾਂਭ ਰਹੇ ਆ, ਹੁਣ ਮੂਹਰੇ ਹੋ ਗਏ ਹਨਾ ਸਾਰਾ ਕੁਝ।
ਹਾਂ। ਜੀ। ਜੀ। ਜੀ।
ਤੇ ਉਹ ਵੀਰੇ ਆਏ ਆ, ਜੇ ਹੁਣ ਕੋਈ ਪਲੇਅਰ ਕਰਦਾ ਵਾ, ਦਰਸ਼ਕ ਦੇਖਣ ਜਾਂਦੇ ਆ, ਕਿਸੇ ਨੂੰ ਕੀ ਆ, ਅਗਲਾ ਤਾਂ ਲੈਂਦਾ ਸਵਾਦ।
ਹੂੰ। ਹਾਂ। ਹਾਂ।
ਸੋਚਣਾ ਤਾਂ ਪਲੇਅਰ ਨੂੰ ਹੀ ਚਾਹੀਦਾ ਆਪ ਵੀ ਇਹ ਮੇਰੀ ਜ਼ਿੰਦਗੀ ਦਾ ਸਵਾਲ ਆ, ਕਬੱਡੀ ਮੈਂ ਦਸ ਸਾਲ ਖੇਡ ਲੂੰ, ਪੰਦਰਾਂ ਖੇਡ ਲੂੰ।
ਹੂੰ।
ਇਹ ਇੱਥੇ ਇਹ ਵੀ ਇੱਕ ਗੱਲ ਆਉਂਦੀ ਆ ਵੀ ਨਿਰੇ ਟੀਕੇ ਲਾ ਕੇ ਕਬੱਡੀ ਨਹੀਂ ਖੇਡੀ ਜਾਂਦੀ।
ਫਿਰ ਤਾਂ ਕੋਈ ਵੀ ਖੇਡ ਲੇ।
ਨਹੀਂ, ਇਹ ਗੱਲ ਸਰਾਸਰ ਝੂਠ ਆ। ਕਬੱਡੀ ਖੇਡਣ ਲਈ ਮਿਹਨਤ ਜ਼ਰੂਰੀ ਆ। ਆਥਣ ਸਵੇਰ ਦੀ ਗਰਾਊਂਡ ਦੇ ਵਿੱਚ ਮਰਨਾ ਪੈਣਾ, ਜਿਵੇਂ ਜੰਡ ਵਾਲਾ ਬਾਜੀ ਕਹਿੰਦਾ ਹੁੰਦਾ, ਮਰਨਾ ਤਾਂ ਦੋ ਟਾਈਮ ਪੈਣਾ ਗਰਾਊਂਡ 'ਚ ਹਨਾ, ਮਿਹਨਤ ਕਰਨੀ ਪੈਣੀ ਆ।
ਹੂੰ। ਹੂੰ। ਹੂੰ।
ਕੋਈ ਵੀ ਪਲੇਅਰ ਆ, ਸੁਲਤਾਨ ਆ, ਮੰਗੀ ਆ, ਖੁਸ਼ੀ ਆ, ਲੰਬਾ ਖੇਡੀ ਜਾਂਦੇ ਆ, ਖੇਡਦੇ ਮਿਹਨਤ ਦੇ ਸਿਰ ਤੇ ਆ।
ਹੂੰ। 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 ਬਿਲਕੁਲ।
ਹੋਰ ਉਹਦੇ ਨਾਲ ਉਹ ਕੀ ਕਰਦੇ ਆ ਉਹ ਰੱਬ ਜਾਣਦਾ ਹਨਾ, ਉਹ ਨਹੀਂ ਆਪਾਂ ਕਹਿ ਸਕਦੇ।
ਹਾਂ। ਜੀ।
ਪਰ ਮਿਹਨਤ ਤੋਂ ਬਿਨਾਂ ਤਾਂ ਕਬੱਡੀ ਨਹੀਂ ਖੇਡੀ ਜਾਂਦੀ। ਪਰ ਮਿਹਨਤ ਦੇ ਨਾਲ ਨਾਲ ਜਿਹੜੇ ਪਲੇਅਰ ਕਰਦੇ ਆ ਸਿਸਟਮ, ਉਹ ਕਬੱਡੀ 'ਚ ਸੁਧਰਨਾ ਚਾਹੀਦਾ, ਉਹ ਹੈਗਾ ਵਾ, ਇਹ ਗੱਲ ਮੰਨਣੀ ਪਊ।
ਜੀ। ਹੂੰ।
ਦੋ ਹਜ਼ਾਰ ਗਿਆਰਾਂ ਬਾਰਾਂ ਦੀ ਗੱਲ ਆ, ਪਲੇਅਰ ਟੈਸਟ ਹੋ ਕੇ ਜਾਣੇ ਸੀ ਬਾਹਰ, ਪਰ ਉੱਥੇ ਮਸਲਾ ਕੀ ਹੋਇਆ ਵੀ ਇੱਕ ਫੈਡਰੇਸ਼ਨ ਤਾਂ ਕਹਿੰਦੀ ਆ ਵੀ ਅਸੀਂ ਡੋਪ ਟੈਸਟ ਕਰਾਉਣੇ ਆ।
ਠੀਕ ਹੈ ਜੀ।
ਹੁਣ ਸੌ ਪਲੇਅਰ ਦਾ ਡੋਪ ਟੈਸਟ ਹੋਣਾ ਸੀ ਮੰਨ ਲਓ, ਉਹਨਾਂ ਦੇ ਵਿੱਚੋਂ ਪਲੇਅਰ ਡਰ ਗਏ, ਕਈਆਂ ਨੇ ਟੈਸਟ ਨਹੀਂ ਦਿੱਤੇ, ਕਈ ਡੋਪ ਦੇ ਵਿੱਚ ਆ ਗਏ ਆ ਗਏ ਨਾ।
ਹਾਂਜੀ ਜੀ
ਹੁਣ ਉੱਥੇ ਦੂਜੀ ਫੈਡਰੇਸ਼ਨ, ਆਪਾਂ ਨਾਂ ਨਹੀਂ ਲੈਣਾ ਉਹਨਾਂ ਬੰਦਿਆਂ ਦਾ, ਹੁਣ ਨਾਂ ਤਾਂ ਅਸੀਂ ਜਾਣਦੇ ਹਾਂ।
ਜੀ।
ਉਹਨਾਂ ਨੇ ਦੂਜਿਆਂ ਨੇ ਕੀ ਕਰਿਆ, ਉਹ ਕਹਿੰਦੇ ਵੀ ਅਸੀਂ ਕੋਈ ਡੋਪ ਨਹੀਂ ਕਰਾਉਣਾ, ਅਸੀਂ ਸੱਦਾਂਗੇ। ਉਹ ਫੈਡਰੇਸ਼ਨ ਹੋਰ ਬਣ ਗਈ ਜਿਹੜੀ ਜਿੱਧਰ ਡੋਪ ਹੋਣੇ ਸੀ ਉਹਨਾਂ ਦੇ ਮੈਚ ਕੈਂਸਲ ਹੋ ਗਏ, ਹਾਂ, ਆਪਸ ਵਿੱਚ ਬਾੜ ਗਏ, ਦੂਏ ਪਲੇਅਰ ਉਹ ਸਿੱਧੇ ਗਏ ਆ।
ਆਪਸ ਹੀ ਪਾਟ ਗਏ।
ਉੱਥੇ ਫਿਰ ਕੰਮ ਖਰਾਬ ਹੋ ਜਾਂਦਾ। ਸਖਤਾਈ ਕਰਨੀ ਪੈਣੀ ਹੈ ਜੇ ਥੋੜਾ ਜਿਹਾ ਮਤਲਬ ਕਰਨਾ, ਜੇ ਠੱਲ ਪਾਉਣੀ ਹੈ ਜੀ, ਪੈ ਜੂਗੀ, ਐਡੀ ਗੱਲ ਨਹੀਂ ਹੈਗੀ।
ਗੈਂਗਸਟਰ ਦੀ ਗੱਲ ਕੀਤੀ ਜਾ ਰਹੀ ਆ ਬਈ ਕਬੱਡੀ ਨਾਲ ਜੁੜਿਆ ਹੋਇਆ ਪੱਖ ਆ ਇਹ ਹੈਗਾ ਵੀਰੇ?
ਹੂੰ ਹੈਗਾ ਵੀਰੇ, ਪਹਿਲਾਂ ਤੋਂ ਹੀ ਆ।
ਇਹ ਮਜਬੂਰੀ ਆ ਕੋਈ ਕਬੱਡੀ ਵਾਲਿਆਂ ਦੀ ਜਾਂ
ਨਹੀਂ, ਮਜਬੂਰੀ ਨਹੀਂ ਹੈਗੀ, ਬਸ ਇਹ ਆਏ ਆ ਚੱਕਰ। ਹੁਣ ਤਾਂ ਜ਼ਿਆਦਾ ਤਾਂ ਹੋ ਗਿਆ, ਪੈਸਾ ਬੜਾ ਆ ਗਿਆ ਕਬੱਡੀ 'ਚ।
ਮਤਲਬ ਗੈਂਗਸਟਰ ਉਹਦੇ ਤੱਕ ਪਹੁੰਚਦੇ ਆ ਜਾਂ ਕਬੱਡੀ ਵਾਲਾ ਉਹਨੂੰ ਅਪਰੋਚ ਕਰਦਾ?
ਯਾਰ ਹੁਣ ਇਹ ਗੇਮ ਤਾਂ ਨਹੀਂ ਆਪਾਂ ਸਮਝ ਸਕਦੇ ਇਹ ਚੀਜ਼ ਹਨਾ ਗੁਰਮੀਤ, ਵੀ ਕਹਿ ਦਈਏ ਵੀ ਫਲਾਨਾ ਬੰਦਾ, ਵੀ ਆਪਾਂ ਨਾਂ ਲੈ ਦਈਏ ਵੀ ਉਹ ਹੈਗਾ ਜਾਂ ਹੋਏਗਾ, ਪਰ ਜਿਹੜੀ ਗੱਲ ਹੁੰਦੀ ਆ ਉਹ ਸੱਚੀ ਵੀ ਹੁੰਦੀ ਆ।
ਜੀ। ਹਾਂ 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 ਬਿਲਕੁਲ।
ਜੇ ਹੁਣ ਲੋਕ ਕਹਿੰਦੇ ਆ ਨਾ ਜਾਂ ਹੋਰ ਆ ਹੈਗਾ ਵਾ, ਹੁਣ ਕਿੰਨੇ ਪਲੇਅਰਾਂ ਦੀ ਆਪਾਂ ਦੇਖਦੇ ਆ ਵੀ ਵਿਚਾਰਿਆਂ ਦੀ ਜ਼ਿੰਦਗੀ ਚਲੇ ਗਈ ਆ ਹਨਾ, ਤੇ ਉਹ ਕੋਈ ਕਾਰਨ ਤਾਂ ਹੈਗਾ ਹੀ ਆ।
ਹਾਂ ਹੂੰ, ਜੀ ਜੀ।
ਜੇ ਆਪਾਂ ਕਹਿ ਦਈਏ ਬਿਨਾਂ ਕਾਰਨ ਤੋਂ ਹੁਣ ਆਪਾਂ ਬੰਦਾ ਮਾਰ ਦਿਆਂਗੇ, ਨਹੀਂ ਮਾਰ ਸਕਦੇ।
ਨਾ ਨਾ।
ਕਾਰਨ ਤਾਂ ਹੈਗਾ ਵਾ, ਆਇਆ ਵਾ ਵਿੱਚ ਗੈਂਗਸਟਰ ਵੀ ਆਇਆ, ਨਸ਼ਾ ਵੀ ਆਇਆ, ਤੇ ਚੰਗੇ ਬੰਦੇ ਵੀ ਬਹੁਤ ਆ, ਮਾੜੇ ਵੀ ਬਹੁਤ ਆ।
ਹੂੰ ਜੀ ਜੀ
ਇਹ ਜਿੱਥੇ ਕਹਿੰਦੇ ਹੁੰਦੇ ਆ ਜਿੱਥੇ ਨੌ ਬਣਨਾ ਤੇ ਜਿੱਥੇ ਪੈਸਾ ਆਉਣਾ, ਉੱਥੇ ਦੋਨੇ ਧਿਰਾਂ ਆ ਜਾਂਦੀਆਂ, ਮਾੜੇ ਵੀ ਆਉਂਦੇ ਆ, ਚੰਗੇ ਵੀ ਆਉਂਦੇ ਆ।
ਜੀ ਜੀ ਜੀ।
ਤੇ ਉਹਦੇ ਵਿੱਚ ਆਪਾਂ ਤਾਂ ਬੇਨਤੀ ਉਹ ਕਰ ਸਕਦੇ ਆ ਵੀ ਵੀ ਜਿਹੜੇ ਵਿਚਾਰੇ ਹੁਣ ਪਲੇਅਰ ਡਰਦੇ ਵੀ ਆ ਕੁਛ ਹਨਾ, ਵੀ ਇਹਨਾਂ ਦਾ ਵੀਰ ਬਣ ਕੇ ਖੜਾ ਛੱਡੋ, ਕੋਈ ਨਾ, ਚਲੋ ਜੇ ਤੁਸੀਂ ਹੈਗੇ ਹੋ ਤੁਸੀਂ ਆਪਦੀ ਜੌਬ ਕਰ ਲਓ, ਇਹਨਾਂ ਨੂੰ ਵਿਚਾਰਿਆਂ ਨੂੰ ਆਪਦੀ ਜੌਬ ਕਰਨ ਦਿਓ ਹਨਾ।
ਹਾਂ ਜੀ, ਹਾਂ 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 ਕਰ ਲੈਣ ਦੇ ਨਾਲ ਨਾ।
ਤੇ ਪਲੇਅਰ ਆ, ਪਲੇਅਰ ਡਰੇ ਹੋਏ ਆ ਹਨੇਰੇ, ਘਰ ਦੇ ਵੀ ਡਰਦੇ ਆ ਹੁਣ।
ਹਾਂਜੀ
ਜੇ ਕਿਸੇ ਨੇ ਹੁਣ ਹਨੇਰੇ ਪਲੇਅਰਾਂ ਨੂੰ ਹੋ ਜਾਂਦਾ ਹਨੇਰਾ, ਡਰਦੇ ਬਹੁਤ ਆਮ ਹੀ।
ਹਾਂਜੀ ਬਿਲਕੁਲ
ਹੁਣ ਪਲੇਅਰਾਂ ਦੇ ਮਾਂ-ਬਾਪ ਨਾਲ ਵੀ ਕਈ ਵਾਰੀ ਸਾਡੀ ਗੱਲਬਾਤ ਹੋ ਜਾਂਦੀ ਆ, ਤੇ ਡਰ ਤਾਂ ਲੱਗਦਾ ਹੀ ਆ ਉਹਨਾਂ ਨੂੰ।
ਹਾਂ।